ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Navjot Singh Sidhu ਦਾ ਆਇਆ ਵੱਡਾ ਬਿਆਨ। Navjot Singh Sidhu ਨੇ ਲਿਆ ਵੱਡਾ U-Turn। ਇੱਕ ਪਾਸੇ ਉਹ ਲਗਾਤਾਰ ਚੁੱਪ ਰਹੇ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਹੋਣ, ਚਾਹੇ ਉਹ ਜਿਮਨੀ ਚੋਣਾਂ ਹੋਣ, ਲੇਕਿਨ ਪਿਛਲੇ ਦਿਨਾਂ ਵਿੱਚ ਨਵਜੋਤ ਕੌਰ ਸਿੱਧੂ ਦੀ ਜਦੋਂ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਦੇ ਨਾਲ ਮੀਟਿੰਗ ਹੋਈ, ਤਸਵੀਰਾਂ ਵਾਇਰਲ ਹੋਈਆਂ ਤੇ ਸੂਤਰਾਂ ਦੇ ਹਵਾਲੇ ਤੋਂ ਅਫਵਾਹਾਂ ਆਉਣ ਲੱਗ ਪਈਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ Navjot Singh Sidhu ਅਤੇ ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਕਿਸੇ ਵੀ ਸਮੇਂ ਭਾਰਤੀ ਜਨਤਾ ਪਾਰਟੀ, ਉਸ ਤੋਂ ਬਾਅਦ ਕਹਿੰਦੇ ਕਾਂਗਰਸ ਅਤੇ ਕਈ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਵੀ ਹੋ ਸਕਦੇ ਨੇ। ਫਿਰ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ ਗਿਆ ਕੈਂਸਰ ਦੇ ਇਲਾਜ ਨੂੰ ਲੈ ਕੇ। ਉਹਨਾਂ ਨੇ ਕਿਹਾ ਹਲਦੀ, ਨਿੰਮ ਦੇ ਪੱਤੇ ਅਤੇ ਹੋਰ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਦੇਸੀ ਤਰੀਕੇ ਦੇ ਨਾਲ ਜਿਹੜਾ ਹੈ ਕੈਂਸਰ ਨੂੰ ਖਤਮ ਕੀਤਾ ਜਾ ਸਕਦਾ ਹੈ। ਉਹਨਾਂ ਨੇ ਐਲੋਪੈਥਿਕ ਦਵਾਈ, ਕੀਮੋਥੈਰੇਪੀ ਦਾ ਜਿਹੜਾ ਹੈ ਉਹ ਵੀ ਵਿਰੋਧ ਕੀਤਾ। ਯਾਨੀ ਕਿ ਪੱਤਰਕਾਰ ਬੁਲਾਏ ਗਏ, ਨਵਜੋਤ ਕੌਰ ਸਿੱਧੂ ਅਤੇ Navjot Singh Sidhu ਅਤੇ ਉਹਨਾਂ ਦੀ ਫੈਮਿਲੀ ਵੀ ਉੱਥੇ ਸੀ ਜਦੋਂ ਮੀਟਿੰਗ ਕੀਤੀ ਗਈ। ਕਈਆਂ ਨੇ ਕਿਹਾ ਕਿ ਅੰਮ੍ਰਿਤਸਰ ਛੱਡ ਕੇ ਜਾ ਚੁੱਕੇ ਨੇ, ਹੁਣ ਪਟਿਆਲੇ ਰਹਿਣਗੇ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਮੇਰਾ ਘਰ ਹੈ, ਪਟਿਆਲੇ ਤਾਂ ਮੈਂ ਆਪਣੀ ਵਾਈਫ ਦਾ ਜਿਹੜਾ ਇਲਾਜ ਕਰਵਾਉਣ ਵਾਸਤੇ ਗਿਆ ਸੀ। ਉਹਨੇ ਕਿਹਾ ਕਿ ਅੰਮ੍ਰਿਤਸਰ ਲੋਕਾਂ ਨੇ ਮੈਨੂੰ ਪਿਆਰ ਕੀਤਾ ਹੈ, ਅੰਮ੍ਰਿਤਸਰ ਦੇ ਜਨਤਾ ਨੇ ਮੈਨੂੰ ਜਿਤਾਇਆ ਹੈ ਤੇ ਮੈਂ ਅੰਮ੍ਰਿਤਸਰ ਨੂੰ ਛੱਡ ਕੇ ਕਿਵੇਂ ਜਾ ਸਕਦਾ ਹਾਂ। ਇਹ ਵੱਡਾ ਬਿਆਨ ਦਿੱਤਾ ਗਿਆ ਸੀ Navjot Singh Sidhu ਵੱਲੋਂ। Navjot Singh Sidhu ਨੇ ਹੁਣ ਇੱਕ ਵੱਡਾ U-Turn ਲਿਆ ਹੈ, ਯਾਨੀ ਕਿ ਆਪਣੇ ਕਹੇ ਹੋਏ ਸ਼ਬਦਾਂ ਨੂੰ ਵਾਪਸ ਲੈ ਲਿਆ ਹੈ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਇਲਾਜ ਜਿਹੜਾ ਹੈ ਹਲਦੀ, ਨਿੰਮ ਦੇ ਪੱਤੇ, ਨਿੰਬੂ ਦੇ ਪਾਣੀ, ਰੋਟੀ ਨਾ ਖਾਣ, ਸ਼ੂਗਰ ਨਾ ਖਾਣ, ਯਾਨੀ ਕਿ ਖਾਣ ਨਾ ਕਾਰਨ ਹੁੰਦਾ ਹੈ। ਯਾਨੀ ਉਹਨਾਂ ਕਿਹਾ ਕਿ ਇਹ ਚੀਜ਼ਾਂ ਜੇ ਛੱਡ ਦਿੱਤੀਆਂ ਜਾਣ ਤੇ ਚਾਰ ਪੰਜ ਦੇਸੀ ਚੀਜ਼ਾਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਅਪਲਾਈ ਕਰ ਲਈਆਂ ਜਾਣ ਤਾਂ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਇਹ ਵੱਡਾ ਬਿਆਨ ਦਿੱਤਾ ਸੀ Navjot Singh Sidhu ਨੇ। Navjot Singh Sidhu ਨੇ ਹੁਣ ਵੱਡਾ U-Turn ਲੈ ਲਿਆ ਹੈ। ਉਹਨੇ ਕਿਹਾ ਹੈ ਕਿ ਜਿਹੜੀ ਮੈਂ ਬਿਆਨਬਾਜ਼ੀ ਕੀਤੀ ਹੈ, ਯਾਨੀ ਕਿ ਕੀਮੋਥੈਰੇਪੀ ਵੀ, ਜਿਹੜੀ ਕੀਮੋਥੈਰੇਪੀ ਹੈ ਕੈਂਸਰ ਦੇ ਇਲਾਜ ਵਾਸਤੇ ਉਹ ਸਭ ਤੋਂ ਬੈਸਟ ਹੈ। ਯਾਨੀ ਕਿ ਉਸਨੇ ਕਿਹਾ ਕਿ ਮੈਡੀਕਲ ਉੱਤੇ ਕੋਈ ਵੀ ਨਿਸ਼ਾਨੀਆਂ ਸਵਾਲ ਖੜੇ ਨਹੀਂ ਕੀਤੇ ਜਾ ਸਕਦੇ, ਦੇਸੀ ਨਾਲ ਵੀ ਫਰਕ ਪੈ ਜਾਂਦਾ ਹੈ। ਲੇਕਿਨ ਉਸਨੇ ਫਿਰ ਇੱਕ ਵਾਰ ਪ੍ਰਾਇਓਰਟੀ ਦਿੱਤੀ ਹੈ ਐਲੋਪੈਥਿਕ ਮੈਡੀਸਿਨ ਨੂੰ ਅਤੇ ਜਿਸ ਤਰ੍ਹਾਂ ਦਾ ਟਰੀਟਮੈਂਟ ਮੈਡੀਕਲ ਦੇ ਵਿੱਚ ਪੂਰੇ ਤੌਰ ਅਤੇ ਤਰੀਕਿਆਂ ਅਤੇ ਪ੍ਰਬੰਧਾਂ ਦੇ ਨਾਲ ਕੀਤਾ ਜਾਂਦਾ ਹੈ, ਯਾਨੀ ਕਿ ਬੇਬਾਕ ਹੋ ਕੇ ਬੋਲ ਦਿੰਦੇ ਨੇ, ਚਾਹੇ ਉਹ ਕਿਸੇ ਪਾਰਟੀ ਵਿੱਚ ਵੀ ਹੋਣ, ਚਾਹੇ ਉਹ ਕਿਸੇ ਸੰਸਥਾ ਦੇ ਵਿੱਚ ਹੋਣ, ਚਾਹੇ ਉਹ ਕ੍ਰਿਕਟ ਟੀਮ ਦੇ ਵਿੱਚ ਹੋਣ, ਲੇਕਿਨ ਬਾਅਦ ਵਿੱਚ U-Turn ਲੈਣਾ ਫਿਤਰਤ ਬਣ ਚੁੱਕੀ ਹੈ Navjot Singh Sidhu ਦੀ। Navjot Singh Sidhu ਉਹ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਇੱਕ ਚਾਅ ਸੀ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ। ਜਦੋਂ ਚਰਨਜੀਤ ਸਿੰਘ ਚੰਨੀ ਨੂੰ 111 ਦਿਨ ਵਾਸਤੇ ਕਾਂਗਰਸ ਪਾਰਟੀ ਦੀ ਹਾਈ ਕਮਾਨ ਵੱਲੋਂ ਮੁੱਖ ਮੰਤਰੀ ਬਣਾਇਆ ਗਿਆ, ਉਹਨਾਂ ਦਿਨਾਂ ਤੋਂ ਲੈ ਕੇ ਹੁਣ ਤੱਕ Navjot Singh Sidhu ਲਗਾਤਾਰ ਦੂਰੀ ਬਣਾ ਕੇ ਬੈਠੇ ਹੋਏ ਨੇ ਕਾਂਗਰਸ ਪਾਰਟੀ ਅਤੇ ਕਾਂਗਰਸ ਪਾਰਟੀ ਦੀ ਹਾਈ ਕਮਾਨ ਤੋਂ। ਜੇਕਰ ਆਉਂਦੇ ਨੇ ਫਿਰ ਇੱਕ ਦੁਬਾਰਾ ਬੜੀ ਖਲਬਲ ਹਲਚਲ ਮਚੇਗੀ Navjot Singh Sidhu ਜੇਕਰ ਐਂਟਰੀ ਕਰਦੇ ਨੇ ਕਾਂਗਰਸ ਪਾਰਟੀ ਵਿੱਚ। ਧੰਨਵਾਦ।